ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਧਿਆਨ ਦੇ ਨਾਲ ਹਰ ਇੱਕ ਕਿਸਾਨ ਵੀਰ ਦੇਖੇ ਤੇ ਇਹਨਾਂ ਚੀਜ਼ਾਂ ਨੂੰ ਆਪਣੇ ਹਰ ਹਾਲਤ 'ਚ ਆਪਾਂ ਪੱਲੇ ਬੰਨ੍ਹਣਾ ਹੈ। ਤੇ ਮੈਂ ਕਹਿੰਦਾ ਨਹੀਂ ਹੁੰਦਾ, ਲੇਕਿਨ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਹਰ ਇੱਕ ਕਿਸਾਨ ਵੀਰ ਲਾਈਕ ਵੀ ਕਰੇਗਾ ਤੇ ਸ਼ੇਅਰ ਵੀ ਕਰੇਗਾ ਤਾਂ ਕਿ ਵੱਖ ਵੱਖ ਕਿਸਾਨਾਂ ਤੱਕ ਪਹੁੰਚ ਜਾਵੇ। ਆਹ ਜਿਹੜੀ ਨਾਲ ਫੋਟੋ ਚੱਲਦੀ ਪਈ ਹੈ ਨਾ ਕਾਲੀ ਕਣਕ ਵਾਲੀ, ਇਹ ਜਿਹੜਾ ਮੁਸੀਬਤ ਖੜ੍ਹੀ ਹੋਈ ਹੈ ਨਾ, ਇਹ ਮੁਸੀਬਤ ਅਗਲੇ ਸਾਲਾਂ 'ਚ ਬਹੁਤ ਭਿਆਨਕ ਹੋ ਸਕਦੀ ਹੈ, ਤਾਂ ਧਿਆਨ ਰੱਖਿਓ। ਹੁਣ ਕੀ ਹੈ ਕਿ ਜਿਵੇਂ ਕਣਕ ਦਾ ਕੰਮ ਨਿਬੜ ਗਿਆ ਆ, ਤਾਂ ਜੋ ਕਣਕ ਵੱਢੀ ਸੀ ਉਸ ਸਮੇਂ ਦੀ ਵੀਡੀਓ ਸੀਗੀ, ਹੈ ਨਾ। ਕਣਕ ਦਾ ਕੰਮ ਨਿਬੜ ਚੱਲਿਆ, ਸਾਰਾ ਨਿਬੜਿਆ ਤਾਂ ਨਹੀਂ ਹਜੇ ਤੀਕ, ਆਖਰੀ ਦੌਰ ਦੇ ਵਿੱਚ ਆ ਕਣਕ ਦਾ ਕੰਮ। ਜਿਹੜੇ ਕਿਸੇ ਖੇਤ ਦੇ ਵਿੱਚ ਜਿਵੇਂ ਆ ਫੋਟੋ 'ਚ ਦਿਖਾਏ ਹੈਗੇ ਆ ਕਾਲੇ ਦਾਣੇ ਸੀਗੇ, ਭਾਵੇਂ 100 ਮਗਰ ਇੱਕ ਦਾਣਾ ਸੀ ਤੇ ਭਾਵੇਂ 200 ਮਗਰ ਇੱਕ ਦਾਣਾ ਸੀਗਾ, ਜਿਹਨੂੰ ਆਪਾਂ ਕਹਿੰਦੇ karnal bunt ਵਾਲੀ ਬਿਮਾਰੀ ਸੀਗੀ। ਖਾਸ ਤੌਰ 'ਤੇ ਉਹ ਵੀਰ ਆਪਣੇ ਖੇਤ ਦੇ ਵਿੱਚ ਮੂੰਗੀ ਜਾਂ ਜੰਤਰ ਨਹੀਂ ਬੀਜਣਗੇ ਜਾਂ ਮੱਕੀ ਨਹੀਂ ਬੀਜਣਗੇ। ਇਸ ਤੋਂ ਬਿਨਾਂ ਜਿਹੜੇ ਕਿਸਾਨ ਵੀਰ ਖੇਤ ਨੂੰ ਪਾਣੀ ਲਾ ਕੇ ਠੰਡਾ ਕਰਨਾ ਚਾਹੁੰਦੇ ਆ, ਉਹ ਇਹ ਕੰਮ ਨਹੀਂ ਕਰਨਗੇ। ਵੈਸੇ ਤਾਂ ਸਾਰੇ ਹੀ ਕਿਸਾਨਾਂ ਵਾਸਤੇ ਜ਼ਰੂਰੀ ਹੈਗਾ ਕਿ ਆਪਾਂ ਖੇਤ ਨੂੰ ਜਿਹੜਾ ਹੈਗਾ ਵਾਹ ਕੇ ਖੁੱਲ੍ਹਾ ਛੱਡੀਏ, ਤਾਂ ਕਿ ਖੇਤ ਦੇ ਵਿੱਚ ਜਿੰਨੀਆਂ ਵੀ ਹਾਨੀਕਾਰਕ ਉੱਲੀਆਂ ਨੇ, ਜਿੰਨਾ ਵੀ ਖੇਤ ਦੇ ਵਿੱਚ ਜਿਹੜਾ ਨਦੀਨ ਪਿਆ ਉਹ ਨਦੀਨ ਖਤਮ ਹੋਵੇ, ਉੱਲੀਆਂ ਖਤਮ ਹੋਣ ਅਤੇ ਖੇਤ ਜਿਹੜਾ ਹੈਗਾ ਸਹੀ ਹੋਵੇ। ਠੀਕ ਹੈ। ਕਈ ਵੀਰ ਕਹਿੰਦੇ ਆ ਸਾਨੂੰ ਪਹਿਲਾਂ ਪਾਣੀ ਲਾਉਣਾ ਪੈਂਦਾ ਨਹੀਂ, ਸਾਡੇ ਝੋਨਾ ਜਿਹੜਾ ਹੈਗਾ ਇਹ ਵਿੱਚ ਗੰਦ ਉੱਗ ਆਉਂਦਾ। ਉਹ ਠੀਕ ਹੈ, ਐਤਕੀਂ ਮੀਂਹ ਪੈਣਗੇ, ਐਤਕੀਂ ਪਿਛਲੇ ਸਾਲ ਵਰਗੇ ਹਾਲਾਤ ਨਹੀਂ ਬਣਦੇ, ਐਤਕੀਂ ਵਰਖਾ ਹੋਵੇਗੀ ਝੋਨਾ ਲਾਉਣ ਤੋਂ ਪਹਿਲਾਂ। ਆਹ ਹੁਣੇ ਹੋਣ ਵਾਲੀ ਹੈ, ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਵਰਖਾ ਹੋ ਜਾਣੀ ਹੈ। ਤਾਂ ਕੁੱਲ ਮਿਲਾ ਕੇ ਜਿਹੜੇ ਖੇਤ ਕਿਸਾਨ ਵੀਰਾਂ ਦੇ ਕਣਕ ਦੇ ਵਿੱਚ ਕਾਲਾ ਦਾਣਾ ਆਇਆ ਸੀਗਾ, ਜਿੱਥੇ karnal bunt ਆਇਆ ਸੀਗਾ, ਉਹ ਕਿਸਾਨ ਵੀਰ ਇਸ ਚੀਜ਼ ਨੂੰ ਧਿਆਨ ਦੇਣ। ਆਪਾਂ ਤਾਂ ਪਹਿਲਾਂ ਕਹਿ ਰਹੇ ਕਿ ਆਪਣਾ ਮਲਚਿੰਗ ਵਾਲੀ ਕਣਕ ਹੈ। ਆਪਾਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਭਾਈ ਤੁਸੀਂ ਖੇਤ ਦੇ ਵਿੱਚ ਤੂੜੀ ਵੀ ਨਹੀਂ ਬਣਾਉਣੀ, ਇਸ ਖੇਤ ਨੂੰ ਠੰਡਾ ਕਰਨ ਦੀ ਕੋਸ਼ਿਸ਼ ਨਾ ਕਰਿਓ ਜੋ, ਕਿਉਂਕਿ ਆਹ ਜਿਹੜੇ ਕਾਲੇ ਦਾਣਿਆਂ ਦੀ ਵੀਡੀਓ ਸਾਈਡ 'ਤੇ ਚੱਲਦੀ ਪਈ ਹੈ, ਇਹਦੇ ਜਿਹੜੇ ਟਿਲੀਓਸਪੋਰ ਹੁੰਦੇ ਆ, ਮਤਲਬ ਕਿ ਜਿਹੜਾ ਦਾਣਾ ਹੁੰਦਾ, ਜਿਹੜਾ ਬੀ ਹੁੰਦਾ ਬਿਮਾਰੀ ਦਾ, ਉਹ ਬੀ ਤੁਹਾਡੇ ਖੇਤ ਦੇ ਵਿੱਚ ਰਹਿ ਗਿਆ। ਇਹ ਬੀ ਕਈ ਸਾਲ, 5 ਤੋਂ 7 ਸਾਲ ਤੱਕ ਤੁਹਾਡੇ ਖੇਤ 'ਚ ਪਿਆ ਰਹੇਗਾ। ਜਦੋਂ ਇਹਨੂੰ ਜਿਹੜਾ ਹੈਗਾ ਅਨੁਕੂਲ ਮੌਸਮ ਮਿਲਿਆ, ਹੋ ਸਕਦਾ ਅਗਲੇ ਸਾਲ ਬਿਮਾਰੀ ਆਵੇ ਹੀ ਨਾ, ਉਸ ਤੋਂ ਅਗਲੇ ਸਾਲ ਇਹ ਬਿਮਾਰੀ ਜਿਹੜਾ ਹੈਗਾ ਤੇਜ਼ੀ ਨਾਲ ਤੁਹਾਡੇ ਖੇਤ 'ਚ ਵੱਧ ਕੇ ਸਾਰਾ ਖੇਤ ਨੁਕਸਾਨ ਕਰ ਜੇ। ਮੈਂ ਕਹਿੰਦਾ ਦੇਖੋ, ਐਤਕੀਂ ਤਾਂ ਆਪਾਂ ਕਣਕ ਵੇਚ ਲਈ, ਕਿਉਂਕਿ ਸਾਹਮਣੇ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਬਹੁਤੀ ਜਗ੍ਹਾ 'ਤੇ। ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀਗਾ, ਪਤਾ ਕੀਤਾ ਕਿ ਬਹੁਤੇ ਬੰਦਿਆਂ ਨੂੰ ਪਤਾ ਹੀ ਨਹੀਂ ਹੈ ਕਿ ਹੈ ਕੀ ਹੈ। ਇਹਦੀ ਭਿਆਨਕਤਾ ਬਾਰੇ ਖਰੀਦਦਾਰ ਨੂੰ ਵੀ ਨਹੀਂ ਪਤਾ ਹੈ।
ਤਾਂ ਹਜੇ ਤੱਕ ਅਸੀਂ ਚੁੱਪ ਹਾਂ, ਕੁਛ ਦਿਨ ਬਾਅਦ ਰੁਕ ਕੇ ਗੱਲ ਕਰਾਂਗੇ, 2 ਤੋਂ 3 ਦਿਨ ਬਾਅਦ ਗੱਲ ਕਰਾਂਗੇ ਇਸ ਦੇ ਉੱਪਰ ਆਪਾਂ। ਲੇਕਿਨ ਅਗਲੇ ਸਾਲ ਇਹ ਕਣਕ ਨਹੀਂ ਵਿਕਣੀ। ਇਹ ਬਿਮਾਰੀ ਦੇ ਲਈ ਕੋਈ ਵੀ ਉੱਲੀ ਵਾਲਾ ਸਪਰੇਅ ਕੰਮ ਨਹੀਂ ਕਰੇਗਾ ਤੁਹਾਡਾ ਉੱਪਰ ਸਪਰੇਅ ਕੀਤਾ ਹੋਇਆ। ਭਾਵੇਂ ਕਿ ਠੀਕ ਹੈ ਆਪਾਂ ਕੋਈ ਸਪਰੇਅ ਕਰਦੇ, ਲੇਕਿਨ ਕੋਈ ਰਿਜ਼ਲਟ ਨਹੀਂ ਆਉਣੇ, ਬੀਜ ਦੀ ਸੋਧ ਹੋਣੀ ਹੈ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਸ ਬਿਮਾਰੀ ਨੂੰ ਜਦੋਂ ਇਹ ਜ਼ਮੀਨ ਰਾਹੀਂ ਫੈਲਣੀ ਹੈ ਤਾਂ ਜ਼ਮੀਨ ਰਾਹੀਂ ਫੈਲਣ ਤੋਂ ਰੋਕਣ ਦਾ ਕੰਮ ਤੁਹਾਡਾ ਹੈ। ਆਪਦੇ ਖੇਤ ਨੂੰ ਸੁੱਕਾ ਵਾਹੋ, ਖੇਤ ਨੂੰ ਵਾਹ ਕੇ ਖੁੱਲ੍ਹਾ ਛੱਡੋ, ਧੁੱਪ ਪੈਣ ਦਿਓ। ਦੇਖੋ, ਵਿਗਿਆਨਿਕ ਤਾਂ ਇਹ ਕਹਿੰਦੇ ਹੈ ਕਿ ਸੋਲਰਾਈਜੇਸ਼ਨ ਕਰੋ, ਖੇਤ ਦੇ ਵਿੱਚ ਪਲਾਸਟਿਕ ਦੀ ਸ਼ੀਟ ਪਾ ਕੇ ਖੇਤ ਦਾ ਜਿਹੜਾ ਤਾਪਮਾਨ ਵਧਾਓ। ਜੇ ਖੇਤ ਦਾ ਤਾਪਮਾਨ ਵਧੇਗਾ ਤਾਂ ਉਹਦੇ ਨਾਲ ਜਿਹੜਾ ਹੈਗਾ ਇਹ ਬਿਮਾਰੀ ਖੇਤ 'ਚੋਂ ਖਤਮ ਹੁੰਦੀ ਹੈ। ਠੀਕ, ਮੈਂ ਮੰਨਦਾ ਹਾਂ ਕਿ ਹੁਣ ਕਿਸੇ ਕੋਲੇ 10 ਕਿੱਲੇ, 10 ਕਿੱਲਾ ਥੋੜ੍ਹੇ ਪਲਾਸਟਿਕ ਪਾ ਲੂਗਾ, ਲੇਕਿਨ ਤੁਹਾਡੇ ਕੋਲ ਜਿਹੜਾ ਮਈ ਅਤੇ ਜੂਨ ਦਾ ਮਹੀਨਾ ਹੁੰਦਾ ਹੈ, ਇਹ ਕੁਦਰਤੀ ਤੌਰ 'ਤੇ ਇੰਨੇ ਕੁ ਗਰਮ ਹੁੰਦੇ ਹੈ ਕਿ ਤੁਹਾਡੇ ਖੇਤ ਦੇ ਵਿੱਚੋਂ ਜਿਹੜਾ bunt ਹੈਗਾ ਉਸ bunt ਦੇ ਬਿਮਾਰੀ ਨੂੰ ਖਤਮ ਕਰ ਦੇਣਗੇ। ਤਾਂ ਧਿਆਨ ਰੱਖੋ ਕਿ ਇਹਨਾਂ ਖੇਤਾਂ 'ਚ ਜੇ ਹੁਣੇ ਪਾਣੀ ਲਾ ਕੇ ਠੰਡਾ ਕਰਨ ਲੱਗ ਪਏ ਤਾਂ ਗਲਤ ਹੈ, ਤੁਹਾਡਾ ਨੁਕਸਾਨ ਹੋ ਜਾਏਗਾ। ਇਸ ਕਰਕੇ ਬਾਈ ਆਹ ਜਿਹੜੇ ਦਿਨ ਨੇ ਇਹ ਬਹੁਤ ਸੋਹਣੇ ਦਿਨ ਨੇ, ਤਾਂ ਇਹਨਾਂ ਦਿਨਾਂ 'ਚ ਤਾਪਮਾਨ ਬਹੁਤ ਜ਼ਿਆਦਾ ਹੈ। ਭਾਵੇਂ ਕਿ ਅਗਲੇ ਕੁਝ ਦਿਨ ਤਾਪਮਾਨ ਡਾਊਨ ਹੋ ਜਾਏਗਾ, ਕੋਈ ਗੱਲ ਨਹੀਂ, ਲੇਕਿਨ ਫਿਰ ਤਾਪਮਾਨ ਵਧੇਗਾ। ਤਾਂ ਖੇਤ ਨੂੰ ਖੁੱਲ੍ਹਾ ਛੱਡੋ। ਖੁੱਲ੍ਹਾ ਛੱਡ ਕੇ ਜਿਹੜਾ ਹੈਗਾ ਇਸ ਬਿਮਾਰੀ ਦੇ ਜਿਹੜੇ ਟਿਲੀਓਸਪੋਰ ਆ, ਜਿਹੜਾ ਬਿਮਾਰੀ ਦਾ ਬੀਜ ਹੈਗਾ, ਉਹਨੂੰ ਖਤਮ ਕਰ ਲਓ। ਇਹ ਇੱਕ ਵਾਰਨਿੰਗ ਹੈ ਤੁਹਾਡੇ ਲਈ। ਜੇ ਤੁਸੀਂ ਇਹਨਾਂ ਖੇਤਾਂ ਨੂੰ ਗਿੱਲੇ ਕਰਕੇ ਬਹਿ ਗਏ, ਹੁਣ ਮੈਂ ਕੱਲ੍ਹ ਇੱਕ ਅੱਜ ਹੀ ਵੀਡੀਓ ਪਾਊਂਗਾ ਕਿ ਖੇਤ ਜਿਹੜਾ ਨਾੜ ਆਪਾਂ ਰਲਾਉਣਾ ਹੈਗਾ, ਉਹਨੂੰ ਪਾਣੀ ਛੱਡ ਕੇ ਕਿਵੇਂ ਗਾਲਣਾ ਹੈ। ਪਰੰਤੂ ਜਿਹੜੇ ਖੇਤਾਂ ਦੇ ਵਿੱਚ bunt ਦੀ ਬਿਮਾਰੀ, ਉਹਨਾਂ ਲੋਕਾਂ ਵਾਸਤੇ ਉਹ ਗੱਲ ਨਹੀਂ ਹੈਗੀ ਨਾੜ ਗਾਲਣ ਵਾਲੀ ਖੇਤ ਦੇ ਵਿੱਚ। ਉਹ ਬੰਦੇ ਕੇਵਲ ਖੇਤ ਨੂੰ ਜਿਹੜਾ ਹੈਗਾ ਧੁੱਪ ਲਵਾਉਣਗੇ, ਧੁੱਪ ਲਵਾ ਕੇ ਜਿਹੜਾ ਹੈਗਾ ਜਿੰਨੇ ਸਪੋਰ ਹੈਗੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਗੇ। ਇਹ ਤੁਹਾਡੇ ਲਈ ਜ਼ਰੂਰੀ ਹੈਗਾ। ਤੁਸੀਂ ਪਾਣੀ ਲਾਉਣਾ ਸ਼ੁਰੂ ਕਰਤਾ, ਤੁਸੀਂ ਜਿਹੜਾ ਹੈਗਾ ਖੇਤ 'ਚ ਮੱਕੀ ਬੀਜ ਲਈ, ਮੂੰਗੀ ਬੀਜ ਲਈ, ਤਾਂ ਤੁਹਾਡੇ ਲਈ ਅਗਲੇ ਸਾਲ ਨੁਕਸਾਨਦਾਇਕ ਹੋਏਗਾ। ਤਾਂ ਇਸ ਚੀਜ਼ ਨੂੰ ਧਿਆਨ 'ਚ ਤੁਸੀਂ ਰੱਖਣਾ। ਬਾਕੀ ਜਿਹੜੇ ਆਮ ਕਿਸਾਨ ਨੇ, ਜਿਹੜੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ nematode ਦੀ ਸਮੱਸਿਆ ਹੈਗੀ ਆ, ਜਿਹੜੇ ਕਿਸਾਨ ਵੀਰ ਦੇ ਖੇਤ ਦੇ ਵਿੱਚ ਨਦੀਨ ਜ਼ਿਆਦਾ ਹੁੰਦਾ ਹੈ, ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਉੱਲੀ ਜ਼ਿਆਦਾ ਪੈਂਦੀ ਹੈ, ਜਿਹੜੇ ਖੇਤ 'ਚ ਪਾਣੀ ਜੀਰਨ ਦੀ ਸਮੱਸਿਆ ਆਉਂਦੀ ਹੈ, ਜਿਹੜੇ ਖੇਤ 'ਚ ਜੜ੍ਹ ਕਾਲੀ ਹੋ ਜਾਂਦੀ ਹੈ, ਉਹਨਾਂ ਸਾਰੇ ਹੀ ਖੇਤਾਂ ਨੂੰ ਜਿਸ ਸਮੇਂ ਤੁਸੀਂ ਖਿਲਾਰ ਕੇ ਖੋਲ੍ਹ ਕੇ ਰੱਖੋਗੇ, ਧੁੱਪ ਲਵਾਓਗੇ, ਤਾਂ ਉਹ ਖੇਤ ਜ਼ਿਆਦਾ ਵਧੀਆ ਹੋਣਗੇ, ਫਸਲ ਜ਼ਿਆਦਾ ਵਧੀਆ ਹੋਊਗੀ। ਸਿਆਣੇ ਕਹਿੰਦੇ ਹੁੰਦੇ ਆ ਕਿ ਜੇ ਖੇਤ ਨੂੰ ਖੁੱਲ੍ਹਾ ਛੱਡ ਦਈਏ ਤਾਂ ਖੇਤ ਸਾਹ ਲੈ ਲੈਂਦਾ, ਖੇਤ ਆਰਾਮ ਕਰ ਲੈਂਦਾ, ਅਤੇ ਖੇਤ ਨੂੰ ਆਰਾਮ ਕਰਾਉਣ ਦਾ ਇਹ ਸਹੀ ਟਾਈਮ ਹੈ। ਇਸ ਟਾਈਮ ਦਾ ਜਿਹੜਾ ਹੈਗਾ ਤੁਸੀਂ ਸਹੀ ਤਰੀਕੇ ਦੇ ਨਾਲ ਫਾਇਦਾ ਚੁੱਕੋਗੇ ਤਾਂ ਚੰਗੀ ਗੱਲ ਹੈ। ਜੇਕਰ ਤੁਸੀਂ ਇਸ ਫਾਇਦੇ ਨੂੰ ਜਿਹੜਾ ਹੈਗਾ ਪਾਣੀ ਲਾ ਕੇ, ਨਹਿਰ ਦਾ ਪਾਣੀ ਵਾਧੂ ਹੈ, ਦੂਸਰਾ ਪਾਣੀ ਵਾਧੂ ਹੈ, ਉਹ ਕੰਮ ਕਰੋਗੇ ਤਾਂ ਤੁਹਾਡੇ ਲਈ ਨੁਕਸਾਨਦਾਇਕ ਹੋਏਗਾ। ਤਾਂ ਇਸ ਚੀਜ਼ ਨੂੰ ਤੁਸੀਂ ਆਪਣੇ ਪੱਲੇ ਬੰਨ੍ਹ ਲੈਣਾ ਬਾਈ ਬਣ ਕੇ, ਇਸ ਚੀਜ਼ ਨੂੰ ਧਿਆਨ ਨਾਲ ਰੱਖਣਾ, ਕਿਉਂਕਿ ਮੈਨੂੰ ਪਤਾ ਹੈ ਕਿ ਜੇਕਰ ਤੁਸੀਂ ਇਸ ਖੇਤ ਜਿਹਦੇ 'ਚ ਖਾਸ ਤੌਰ 'ਤੇ ਬਿਮਾਰੀ ਹੈਗੀ ਆ, ਉਹਨਾਂ ਖੇਤਾਂ ਨੂੰ ਪਾਣੀ ਲਾਉਣਾ ਸ਼ੁਰੂ ਕਰਤਾ ਤਾਂ ਤੁਹਾਡੇ ਖੇਤ 'ਚ ਬਿਮਾਰੀ ਹੋਰ ਵੱਧ ਜਾਏਗੀ।
ਤਾਂ ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ। ਆਹ ਇੱਕ ਖੇਤ ਦੇ ਵਿੱਚ ਜਿਹੜਾ ਹੈਗਾ ਬਰਸੀਮ ਨੂੰ ਫੁੱਲ ਖਿੜੇ ਸੀਗੇ, ਬੜੇ ਸੋਹਣੇ ਲੱਗ ਰਹੇ ਸੀ, ਬਹੁਤ ਸੋਹਣੇ ਲੱਗ ਰਹੇ ਹੈ। ਤਾਂ ਮੈਂ ਕਿਹਾ ਚਲੋ ਇਹ ਖੂਬਸੂਰਤ ਨਜ਼ਾਰਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਕਿ ਕਿੰਨਾ ਸੋਹਣਾ ਹੈ। ਸ਼ਾਮ ਦਾ ਟਾਈਮ ਹੈ, ਸੂਰਜ ਛਿਪ ਰਿਹਾ ਹੈਗਾ ਅਤੇ ਇਹ ਮੇਰੇ ਖਿਆਲ 'ਚ ਕਿਸੇ ਵੀ ਵਾਦੀ ਦੇ ਨਾਲੋਂ, ਕਿਸੇ ਵੀ ਜਿਹੜਾ ਹੈਗਾ ਪਹਾੜੀ ਇਲਾਕੇ ਦੇ ਨਾਲੋਂ ਘੱਟ ਸੁੰਦਰਤਾ ਹੈ ਨਹੀਂ, ਇਹ ਬਹੁਤ ਸੋਹਣਾ ਸੁੰਦਰ ਹੈ। ਪਰਮਾਤਮਾ ਇਸੇ ਤਰੀਕੇ ਨਾਲ ਪੰਜਾਬ ਨੂੰ ਖੁਸ਼ਹਾਲ ਰੱਖੇ।